ਜਾ ਕੋ ਮੁਸਕਲ ਅਤ ਬਣੇ, ਢੋਈ ਕੋਈ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਭੀ ਭਜ ਖਲੇ। ਸਭੋ ਭਜੇ ਆਸਰਾ, ਚੂਕੇ ਸਭ ਅਸਰਾਉ। ਚਿਤ ਆਵੈ ਉਸ ਪਾਰਬ੍ਰਹਮ, ਲਗੇ ਨ ਤਤੀ ਵਾਉ। ਜੇ ਕੋ ਹੋਵੇ ਦੁਬਲਾ, ਨੰਗ ਭੁਖ ਕੀ ਪੀਰ। ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ ਧੀਰ। ਸੁਆਰਥ ਸੁਆਉ ਨਾ ਕੋ ਕਰੇ, ਨਾ ਕਿਛ ਹੋਵੈ ਕਾਜ। ਚਿਤ ਆਵੈ ਉਸ ਪਾਰਬ੍ਰਹਮ, ਤਾ ਨਿਹਚਲ ਹੋਵੈ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਭ ਠੀਕ ਹੋਵੋਗੇ। ਆਓ ਤੁਹਾਨੂੰ ਅੱਜ ਮੈਂ ਸ਼ੰਭੂ ਮੋਰਚਾ ਦਿਖਾਵਾਂ। ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਭਾਈ ਲੰਗਰ ਚੱਲਦੇ ਐ। ਪਾਸੇ ਆਸੇ ਪਿੰਡਾਂ ਵਾਲੇ ਮੇਰੇ ਵੀਰ ਪਹਿਲੇ ਦਿਨ ਤੋਂ ਹੀ ਆ ਜੁੜੇ ਹੋਏ ਨੇ। ਇਹ ਭਾਈ ਸੰਗਤ ਨਾਲ ਸੰਗਤ ਦੀ ਸੇਵਾ ਕਰਦੇ ਐ। 60-60, 70-70 ਸਾਲ ਦੇ ਨੌਜਵਾਨ ਨੇ ਇਹ। ਨੌਜਵਾਨ ਮੈਂ ਇਸੇ ਕਰਕੇ ਕਹਿਣਾ ਮਿੱਤਰੋ, ਇਹ ਇੱਕ ਦਿਨ ਵੀ ਇਹਨਾਂ ਨੇ ਮਿਸ ਨਹੀਂ ਕੀਤਾ। ਐਸੀ ਵਾਹਿਗੁਰੂ ਦੀ ਕਿਰਪਾ ਹੈ ਇਹਨਾਂ ਵੀਰਾਂ ਤੇ, ਵਾਹਿਗੁਰੂ ਤੰਦਰੁਸਤੀਆਂ ਬਖਸ਼ਣ ਇਹਨਾਂ ਨੂੰ, ਕਿਉਂਕਿ ਮੋਰਚੇ ਦੇ ਉੱਪਰ ਇਸ ਸਮੇਂ ਬੁਢਾਪਾ ਬੈਠਾ ਹੈ। ਬੁਢਾਪੇ ਦੀ ਸੇਵਾ ਕਰਨੀ ਤੇ ਰੱਬ ਦੀ ਸੇਵਾ ਕਰਨ ਦੇ ਬਰਾਬਰ ਹੀ ਹੈ ਦੋਸਤੋ। ਵਾਹਿਗੁਰੂ ਦੀ ਕਿਰਪਾ ਬਣਾਈ ਰੱਖੇ ਸਾਰੇ ਵੀਰ ਭੈਣਾਂ ਤੇ। ਇੱਥੇ ਬਜ਼ੁਰਗ ਸੜਕਾਂ ਦੇ ਉੱਪਰ ਰਹਿਣਾ ਕਿ ਕਿਵੇਂ ਜੀਵਨ ਬਤੀਤ ਕਰਨਾ ਹੈ, ਇਹ ਸਾਧ ਸੰਗਤ ਨੂੰ ਤੇ ਸਾਰੇ ਸੰਸਾਰ ਨੂੰ ਦੱਸ ਰਹੇ ਨੇ ਵੀ ਸੜਕਾਂ ਤੇ ਵੀ ਜੀਵਨ ਬਤੀਤ ਹੋਇਆ ਸਕਦਾ ਹੈ। ਕੋਠੀਆਂ ਬੰਗਲਿਆਂ ਦੇ ਨਾਲੋਂ ਵੀ ਵਧੀਆ ਖੂਬਸੂਰਤ ਜੀਵਨ ਬਤੀਤ ਕੀਤਾ ਜਾ ਸਕਦਾ ਹੈ ਮੋਰਚੇ ਦੇ ਉੱਪਰ, ਜੇ ਤੁਸੀਂ ਉਹ ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹੋ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਹੋ, ਕਿਸੇ ਦਾ ਮਾੜਾ ਨਹੀਂ ਕਰਦੇ। ਚੰਗਾ ਬੀਜੋਗੇ ਤਾਂ ਚੰਗਾ ਹੋਊਗਾ ਦੋਸਤੋ। ਚੰਗਾ ਸੇਵੇ ਤੈਸਾ ਹੋਏ, ਜੈਸਾ ਸੇਵੇ ਤੈਸਾ ਹੋਏ। ਗੁਰਬਾਣੀ ਤਾਂ ਇਹ ਕਹਿੰਦੀ ਹੈ ਭਾਈ, ਦੇਖੋ ਦੋਸਤੋ, ਬਾਬਾ ਫੋਟੋਗ੍ਰਾਫਰ ਹੈ, ਕਦੇ ਨਾ ਕਦੇ ਜਵਾਨ ਭਾਈ, ਐਂਕਰ ਨਹੀਂ ਹਾਂ, ਨਾ ਮੈਨੂੰ ਇੰਨਾ ਭਾਈ ਪਤਾ ਵੀ ਐਂਕਰਿੰਗ ਕਿੱਦਾਂ ਹੁੰਦੀ ਹੁੰਦੀ ਹੈ। ਇਹ ਤਾਂ ਭਾਈ ਤੁਹਾਡਾ ਮੋਹ ਪਿਆਰ ਹੈ ਭਾਈਆਂ ਦਾ, ਕੁਝ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ ਮੈਂ। ਬਸ ਜਿਹੇ ਜਿਹੀ ਮੈਨੂੰ ਆਉਂਦਾ ਹੈ ਭਾਈ ਬੋਲਣਾ ਤੇ ਜਿਹੇ ਜਿਹਾ ਮੈਨੂੰ ਆਉਂਦਾ ਹੈ ਸਵੀਕਾਰ ਕਰਿਆ ਕਰੋ। ਹੌਲੀ ਹੌਲੀ ਵਾਹਿਗੁਰੂ ਕਿਰਪਾ ਕਰਨਗੇ। ਰੌਣਕਾਂ ਹੈਗੀਆਂ ਮੋਰਚੇ ਦੇ ਉੱਪਰ, ਬੀਬੀਆਂ, ਭੈਣਾਂ, ਵੀਰ ਪਾਸੇ ਆਸੇ ਪਿੰਡਾਂ ਵਾਲੇ ਵੀ ਆਉਂਦੇ ਆ ਤੇ ਭਾਈ ਇੱਥੋਂ ਵਾਲੇ ਵੀ ਤਾਂ ਪੱਕੇ ਬੈਠੇ ਬੈਠੇ ਆ। ਕਈ ਬਜ਼ੁਰਗ ਮੇਰੇ ਇੱਥੇ ਪੱਕੇ ਮਿੱਤਰ ਬਣ ਗਏ ਭਾਈ, ਜਿਵੇਂ ਸਿੰਘੂ ਮੋਰਚੇ ਤੇ ਸੀ, ਇਸ ਤਰ੍ਹਾਂ ਹੀ ਉਹ ਮੇਰੇ ਨਾਲ ਮਿੱਤਰਤਾ ਪੂਰੀ ਰੱਖਦੇ ਆ। ਚਲੋ, ਵਾਹਿਗੁਰੂ ਜਿੰਨਾ ਚਿਰ ਸੇਵਾ ਲਊਗਾ, ਕਰੂੰਗਾ ਭਾਈ। ਜਿੱਦੇ ਮੇਰਾ ਇੱਥੇ ਅੰਨ ਜਲ ਮੁੱਕ ਗਿਆ ਬਈ, ਉੱਦੇ ਚਲਿਆ ਜਾਊਂਗਾ। ਫਿਲਹਾਲ ਸੱਚੇ ਪਾਤਸ਼ਾਹ ਨੇ ਅੰਨ ਜਲ ਮੇਰਾ ਖੰਡਾਇਆ ਪਿਆ ਭਾਈ, ਇੱਥੇ ਚੁਗੀ ਜਾਂਦਾ। ਕੁਝ ਨਾ ਕੁਝ ਫੋਟੋਗ੍ਰਾਫੀ ਕੋਸ਼ਿਸ਼ ਕਰਦਾ ਤੁਹਾਨੂੰ ਦਿਖਾਉਣ ਦੀ, ਜਿੰਨੀ ਕੁ ਆਉਂਦੀ ਆ ਮੈਨੂੰ। ਚੰਗਾ ਦੋਸਤੋ, ਬਾਬੇ ਦੀ ਵੀਡੀਓ ਦੇਖ ਲਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ ਤੁਹਾਡਾ। ਚੰਗੀ ਲੱਗੇ ਭਾਈ ਕਰ ਦਿਆ ਕਰੋ ਸ਼ੇਅਰ, ਜੇ ਨਾ ਚੰਗੀ ਲੱਗੇ ਤੁਹਾਡੀ ਮਰਜ਼ੀ ਹੈ। ਬਸ ਮੈਂ ਤਾਂ ਥੋੜ੍ਹਾ ਜਿਹਾ ਇਹੋ ਜਿਹਾ ਕੁਛ ਕਰੀ ਜਾਂਦਾ, ਦੇਖੀ ਜਾਇਆ ਕਰੋ, ਚੰਗਾ ਲੱਗੇ ਤੁਹਾਨੂੰ ਭਾਈ। ਮਾਫ ਕਰਨਾ ਦੋਸਤੋ ਜੇ ਕੋਈ ਗਲਤੀ ਹੋਈ ਤਾਂ। ਸਤਿ ਸ੍ਰੀ ਅਕਾਲ।